ਪੰਜਾਬ ਦੇ ਵਿੱਚ ਹੋਈਆਂ ਤੇ ਹੁਣ ਇੱਕ ਹੋਰ ਚੋਣ ਦੀ ਤਿਆਰੀ। ਪੰਜਾਬ ਦੇ ਵਿੱਚ ਨਗਰ ਨਿਗਮ ਤੇ ਨਗਰ ਪਰਿਸ਼ਦ ਦੀਆਂ ਚੋਣਾਂ ਦੇ ਲਈ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ। ਪੰਜ ਨਗਰ ਨਿਗਮਾਂ ਦੀਆਂ ਆਮ ਚੋਣਾਂ ਤੇ ਚਾਰ ਨਗਰ ਨਿਗਮ ਦੀਆਂ ਜ਼ਿਮਨੀ ਚੋਣਾਂ ਦੇ ਲਈ ਨੋਟੀਫਿਕੇਸ਼ਨ ਜਾਰੀ ਹੋਇਆ ਹੈ। ਦਸੰਬਰ ਅਖੀਰ ਤੱਕ ਨਗਰ ਨਿਗਮ ਦੀਆਂ ਚੋਣਾਂ ਹੋਣਗੀਆਂ। ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ ਤੇ ਫਗਵਾੜਾ ਨਿਗਮ ਦੀਆਂ ਚੋਣਾਂ ਹੋਣੀਆਂ ਨੇ। ਬਠਿੰਡਾ, ਬਰਨਾਲਾ, ਹੁਸ਼ਿਆਰਪੁਰ ਤੇ ਅਬੋਹਰ ਨਗਰ ਨਿਗਮ ਦੀਆਂ ਜ਼ਿਮਨੀ ਚੋਣਾਂ ਹੋਣਗੀਆਂ। ਦਸੰਬਰ ਅੰਤ ਤੱਕ ਇਹ ਚੋਣਾਂ ਕਰਵਾਈਆਂ ਜਾਣਗੀਆਂ। 44 ਨਗਰ ਪਰਿਸ਼ਦ ਤੇ 43 ਨਗਰ ਪਰਿਸ਼ਦ ਦੀਆਂ ਜ਼ਿਮਨੀ ਚੋਣਾਂ। ਸੁਪਰੀਮ ਕੋਰਟ ਨੇ ਸਰਕਾਰ ਨੂੰ 25 ਨਵੰਬਰ ਤੱਕ ਨੋਟੀਫਿਕੇਸ਼ਨ ਜਾਰੀ ਕਰਨ ਦੇ ਹੁਕਮ ਦਿੱਤੇ ਸਨ ਤੇ ਹੁਣ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ ਤੇ ਦਸੰਬਰ ਦੇ ਅਖੀਰ ਤੱਕ ਚੋਣਾਂ ਕਰਵਾਈਆਂ ਜਾਣਗੀਆਂ। ਸੋ ਦਸੰਬਰ ਦੇ ਅਖੀਰ ਤੱਕ ਨਗਰ ਨਿਗਮ ਦੀਆਂ ਚੋਣਾਂ ਹੋਣਗੀਆਂ, ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ। ਲੰਮਾ ਸਮਾਂ ਇਹ ਮਾਮਲਾ ਕੋਰਟ ਦੇ ਵਿੱਚ ਚੱਲਿਆ ਤੇ ਆਖਰਕਾਰ ਹੁਣ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਪੰਜ ਨਗਰ ਨਿਗਮਾਂ ਦੀਆਂ ਆਮ ਚੋਣਾਂ ਤੇ ਚਾਰ ਨਗਰ ਨਿਗਮ ਦੀਆਂ ਜ਼ਿਮਨੀ ਚੋਣਾਂ ਹੋਣਗੀਆਂ। ਦਸੰਬਰ ਅਖੀਰ ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਹੋਣਗੀਆਂ। ਸੋ ਇੱਕ ਹੋਰ ਚੋਣ ਦੀ ਤਿਆਰੀ ਪੰਜਾਬ ਦੇ ਵਿੱਚ। ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ ਤੇ ਫਗਵਾੜਾ ਨਿਗਮਾਂ ਦੀਆਂ ਚੋਣਾਂ ਹੋਣਗੀਆਂ। ਸੋ ਪੰਜ ਥਾਈਂ ਨਗਰ ਨਿਗਮ ਹੈ ਜਿੱਥੇ ਚੋਣਾਂ ਹੋਣੀਆਂ ਨੇ, ਤਾਂ ਬਠਿੰਡਾ, ਬਰਨਾਲਾ, ਹੁਸ਼ਿਆਰਪੁਰ ਤੇ ਅਬੋਹਰ ਨਗਰ ਨਿਗਮ ਦੀਆਂ ਜ਼ਿਮਨੀ ਚੋਣਾਂ ਹੋਣਗੀਆਂ। ਨਗਰ ਨਿਗਮ ਤੇ ਨਗਰ ਪਰਿਸ਼ਦ ਦੀਆਂ ਚੋਣਾਂ ਦੇ ਲਈ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ। ਦਸੰਬਰ ਦੇ ਅਖੀਰ 'ਚ ਇਹ ਚੋਣਾਂ ਕਰਵਾਈਆਂ ਜਾਣਗੀਆਂ। ਪੰਜ ਨਗਰ ਨਿਗਮ ਦੀਆਂ ਆਮ ਚੋਣਾਂ ਤੇ ਚਾਰ ਨਗਰ ਨਿਗਮ ਦੀਆਂ ਜ਼ਿਮਨੀ ਚੋਣਾਂ ਹੋਣਗੀਆਂ। ਸੋ ਪੰਜਾਬ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਨਗਰ ਨਿਗਮ ਤੇ ਨਗਰ ਪਰਿਸ਼ਦ ਦੀਆਂ ਚੋਣਾਂ ਹੋਣਗੀਆਂ। ਤੇ ਪ੍ਰੀਤ ਮਹਿਤਾ ਇਸ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ। ਪ੍ਰੀਤ, ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ, ਕੀ ਕੁਝ ਜਾਣਕਾਰੀ ਹੈ?
ਦੇਖੋ, ਬਿਲਕੁਲ ਜੋ ਸੁਪਰੀਮ ਕੋਰਟ ਦੇ ਆਰਡਰ ਸੀ, ਉਹਦੇ ਤਹਿਤ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਤਾ ਹੈ ਇਲੈਕਸ਼ਨਾਂ ਦਾ ਔਰ ਕੱਲ ਹਾਈ ਕੋਰਟ 'ਚ ਐਸ਼ੋਰੈਂਸ ਦਿੱਤੀ ਸੀਗੀ ਕਿ ਅਸੀਂ 25 ਨਵੰਬਰ ਤੋਂ ਪਹਿਲਾਂ ਪਹਿਲਾਂ ਨੋਟੀਫਿਕੇਸ਼ਨ ਕਰ ਦਾਂਗੇ। ਔਰ ਪੰਜਾਬ ਦੇ ਲੋਕਲ ਬਾਡੀਜ਼ ਮਿਨਿਸਟਰੀ ਨੇ, ਡਿਪਾਰਟਮੈਂਟ ਨੇ ਹੁਣ ਇਹ ਨੋਟੀਫਿਕੇਸ਼ਨ ਜਾਰੀ ਕਰਕੇ ਜਿਹੜੇ ਪੰਜਾਬ ਦੀਆਂ ਪੰਜ Municipal Corporation ਜਿਨ੍ਹਾਂ ਦੇ ਜਨਰਲ ਇਲੈਕਸ਼ਨ ਹੈਗੇ ਨੇ ਤੇ ਚਾਰ Municipal Corporation ਜਿੱਥੇ ਬਾਈ ਇਲੈਕਸ਼ਨ ਹੈਗੇ ਨੇ, ਉਹਦੀ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਤੇ ਨਾਲ 87 ਮਿਊਨਿਸਪਲ ਕੌਂਸਲਸ ਦੀ ਵੀ ਨੋਟੀਫਿਕੇਸ਼ਨ ਜਾਰੀ ਕੀਤੀ ਹੈ, ਜਿਹਦੇ ਵਿੱਚ 44 ਮਿਊਨਿਸਪਲ ਕੌਂਸਲਸ ਹੈਗੀਆਂ ਨੇ ਜਿਨ੍ਹਾਂ ਦੇ ਜਨਰਲ ਇਲੈਕਸ਼ਨ ਨੇ ਤੇ 43 ਜਿਨ੍ਹਾਂ ਦੇ ਬਾਈ ਇਲੈਕਸ਼ਨ ਹੈਗੇ ਨੇ।
ਹੂੰ ਹੂੰ ਹੂੰ
ਤੇ ਇਹ ਸਾਰੀ ਨੋਟੀਫਿਕੇਸ਼ਨ ਕਰਕੇ ਸਰਕਾਰ ਦੀ ਤਰਫ ਤੋਂ ਹੁਣ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਭੇਜ ਦਿੱਤਾ ਗਿਆ ਤੇ ਸਟੇਟ ਇਲੈਕਸ਼ਨ ਕਮਿਸ਼ਨ ਵੀ ਹੁਣ ਜੋ ਸੁਪਰੀਮ ਕੋਰਟ ਦੇ ਆਰਡਰ ਹੈਗੇ ਨੇ, 25 ਨਵੰਬਰ ਤੋਂ ਪਹਿਲਾਂ ਪਹਿਲਾਂ ਪੂਰਾ ਸ਼ਡਿਊਲ ਜਾਰੀ ਕਰੇਗਾ, ਤਰੀਕ ਜਾਰੀ ਕਰੇਗਾ, ਕਿਸ ਤਰੀਕ ਨੂੰ ਇਲੈਕਸ਼ਨ ਹੋਣੇ, ਕਦੋਂ ਨੋਮੀਨੇਸ਼ਨ, ਕਦੋਂ ਸਕਰੂਟਨੀ ਤੇ ਕਦੋਂ ਰਿਜ਼ਲਟ ਆਏਗਾ। ਉਹ ਸਾਰਾ ਹੁਣ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਭੇਜ ਦਿੱਤਾ ਗਿਆ ਤੇ ਜਲਦੀ ਹੀ 25 ਨਵੰਬਰ ਤੋਂ ਪਹਿਲਾਂ ਤੈਅ ਹੈ ਕਿ ਸਟੇਟ ਇਲੈਕਸ਼ਨ ਕਮਿਸ਼ਨ ਵੀ ਇਹ ਤੇ ਕਾਰਵਾਈ ਕਰ ਦੇਗਾ ਜੀ।
ਤੇ ਪ੍ਰੀਤ, ਤਿਆਰੀ ਕਿਸ ਤਰੀਕੇ ਦੀ ਹੈ ਵਾਰਡਬੰਦੀਆਂ ਨੂੰ ਲੈ ਕੇ?
ਦੇਖੋ, ਹਾਈ ਕੋਰਟ ਦੇ ਜਿਹੜੇ ਆਰਡਰ ਸੀਗੇ ਉਹ ਸਾਫ਼ ਸੀਗੇ ਕਿ ਤੁਸੀਂ ਇਹ ਸਾਰੇ ਇਲੈਕਸ਼ਨ ਕਰਾਓਗੇ ਔਰ ਕੋਈ ਨਵੀਂ ਵਾਰਡਬੰਦੀ ਨਹੀਂ ਕੀਤੀ ਜਾਏਗੀ। ਹਾਲਾਂਕਿ ਪੰਜਾਬ ਸਰਕਾਰ ਬਾਰ-ਬਾਰ ਦਲੀਲ ਦੇ ਰਹੀ ਸੀ ਕਿ ਵਾਰਡਬੰਦੀ ਦੇ ਮਾਮਲੇ ਫਸੇ ਹੋਏ ਨੇ, ਲੇਕਿਨ ਜਦੋਂ ਹਾਈ ਕੋਰਟ ਦੇ ਆਰਡਰ ਆ ਗਏ ਸੀਗੇ ਕਿ 15 ਦਿਨਾਂ 'ਚ ਇਲੈਕਸ਼ਨ ਕਰਾਓ, ਉਦੋਂ ਸਾਫ਼ ਆਰਡਰ ਸੀਗਾ ਕਿ ਕੋਈ ਨਵੀਂ ਵਾਰਡਬੰਦੀ ਨਹੀਂ ਹੋਏਗੀ। ਤੇ ਪੰਜਾਬ ਸਰਕਾਰ ਸੁਪਰੀਮ ਕੋਰਟ ਤੱਕ ਵੀ ਗਈ ਔਰ ਸੁਪਰੀਮ ਕੋਰਟ ਨੇ ਵੀ ਸਾਫ਼ ਕਹਿਤਾ ਕਿ ਹਾਈ ਕੋਰਟ ਦਾ ਆਰਡਰ ਬਿਲਕੁਲ ਸਹੀ ਹੈ, ਜਿਹੜੀ ਵਾਰਡਬੰਦੀਆਂ ਹਜੇ ਮੌਜੂਦ ਹੈਗੀਆਂ ਨੇ ਉਹੀ ਵਾਰਡਬੰਦੀਆਂ ਜਿਹੜੀਆਂ ਹੈਗੀਆਂ ਨੇ ਉਸੇ ਹਿਸਾਬ ਨਾਲ ਇਲੈਕਸ਼ਨ ਹੈਗਾ, ਕੋਈ ਨਵੀਂ ਵਾਰਡਬੰਦੀ ਨਹੀਂ ਹੋਏਗੀ। ਔਰ ਇਹ ਤੈਅ ਹੈਗਾ ਕਿ ਹੁਣ ਜਿਹੜੀ ਵਾਰਡਬੰਦੀਆਂ ਪਹਿਲਾਂ ਹੀ ਹੋਈਆਂ ਨੇ, ਚਾਹੇ Municipal Corporation ਦੀਆਂ ਜਾਂ ਮਿਊਨਿਸਪਲ ਕੌਂਸਲ ਤੇ ਹੈਗੀਆਂ ਨੇ, ਜਿਹੜੀ ਮੌਜੂਦਾ ਵਾਰਡਬੰਦੀ ਹੈਗੀਆਂ ਨੇ ਉਹੀ ਉਹਦੇ ਹਿਸਾਬ ਨਾਲ ਹੀ ਹੁਣ ਪੰਜਾਬ ਸਰਕਾਰ ਔਰ ਇਲੈਕਸ਼ਨ ਕਮਿਸ਼ਨ ਚੋਣਾਂ ਕਰਾਉਣੀਆਂ ਪੈਣੀਆਂ ਨੇ। ਪੰਜਾਬ ਸਰਕਾਰ ਨੇ ਆਪਣੀ ਨੋਟੀਫਿਕੇਸ਼ਨ ਇਲੈਕਸ਼ਨ ਦੀ ਜਾਰੀ ਕਰਤੀ ਹੈ ਕਿ ਦਸੰਬਰ ਦੇ ਅਖੀਰਲੇ ਹਫ਼ਤੇ ਤੱਕ ਇਲੈਕਸ਼ਨ ਹੋ ਜਾਣਗੇ ਤੇ ਹੁਣ ਇਲੈਕਸ਼ਨ ਕਮਿਸ਼ਨ ਦੇ ਹੱਥ 'ਚ ਹੈ ਕਿ ਉਹ ਪੂਰਾ ਸ਼ਡਿਊਲ ਜਾਰੀ ਕਰੇਗਾ, ਕਦੋਂ ਇਲੈਕਸ਼ਨ ਹੋਣੇ ਨੇ, ਕਿਹੜੀ ਡੇਟ ਹੋਊਗੀ, ਨੋਮੀਨੇਸ਼ਨ ਔਰ ਪੂਰਾ ਪ੍ਰੋਸੈਸ, ਪੂਰਾ ਸ਼ਡਿਊਲ ਜਾਰੀ ਕਰਨਾ ਉਹ ਹੁਣ ਸਟੇਟ ਇਲੈਕਸ਼ਨ ਕਮਿਸ਼ਨ ਕੋਲੇ ਹੈ। ਔਰ ਤੈਅ ਹੈ, ਉਮੀਦ ਹੈ ਕਿ ਪੂਰੀ 25 ਨਵੰਬਰ ਤੋਂ ਪਹਿਲਾਂ ਪਹਿਲਾਂ ਇਸ ਨੋਟੀਫਿਕੇਸ਼ਨ ਇਲੈਕਸ਼ਨ ਕਮਿਸ਼ਨ ਤੋਂ ਵੀ ਜਾਰੀ ਹੋ ਜਾਏਗੀ। ਜੀ
ਤੇ ਪ੍ਰੀਤ, ਇੱਕ ਵਾਰ ਇਹ ਜਾਣਕਾਰੀ ਜ਼ਰੂਰ ਦਿਓ ਕਿ ਕਿੰਨੀਆਂ ਨਗਰ ਨਿਗਮ ਨੇ, ਕਿੰਨੇ ਨਗਰ ਕੌਂਸਲ ਨੇ, ਕਿੰਨੀਆਂ ਨਗਰ ਪੰਚਾਇਤਾਂ ਨੇ?
ਦੇਖੋ, ਜੇ ਕੁੱਲ ਮਿਲਾ ਕੇ ਜਿਹੜੇ Municipal Corporation ਹੈਗੇ ਨੇ, 9 Municipal Corporation ਦੇ ਇਲੈਕਸ਼ਨ ਹੋਣੇ ਨੇ, ਜਿਹਦੇ ਵਿੱਚ ਜਿਹੜੇ 5 ਹੈਗੇ ਨੇ ਉਹਨਾਂ ਦੇ ਜਨਰਲ ਇਲੈਕਸ਼ਨ ਹੋਣੇ ਨੇ।
ਹੂੰ
5 ਜਿਹੜੇ ਜਨਰਲ ਇਲੈਕਸ਼ਨ ਹੋਣੇ ਨੇ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ ਤੇ ਫਗਵਾੜਾ ਹੈਗੇ ਨੇ। ਤੇ ਜਿੱਥੇ ਬਾਈ ਇਲੈਕਸ਼ਨ ਹੋਣੇ ਨੇ ਉਹਨਾਂ ਵਿੱਚ ਹੁਸ਼ਿਆਰਪੁਰ, ਬਰਨਾਲਾ, ਹੁਸ਼ਿਆਰਪੁਰ, ਅਬੋਹਰ, ਬਠਿੰਡਾ, ਇਹਨਾਂ ਦੇ ਬਾਈ ਇਲੈਕਸ਼ਨ ਨੇ।
ਹੂੰ
ਐਸੇ ਤਰੀਕੇ ਨਾਲ ਜਿਹੜੇ ਜਨਰਲ ਇਲੈਕਸ਼ਨ ਹੈਗੇ ਨੇ ਮਿਊਨਿਸਪਲ ਕੌਂਸਲ ਦੇ, ਉਹ ਹੈਗੇ ਨੇ 44 ਦੇ ਮਿਊਨਿਸਪਲ ਕੌਂਸਲ ਦੇ ਜਨਰਲ ਇਲੈਕਸ਼ਨ ਨੇ ਤੇ 47 ਜਿਨ੍ਹਾਂ ਦੇ ਬਾਈ ਇਲੈਕਸ਼ਨ ਹੈਗੇ ਨੇ, ਜਿਨ੍ਹਾਂ ਨੂੰ ਹੁਣ ਦੁਬਾਰਾ ਇਲੈਕਸ਼ਨ ਕਰਾਉਣੇ ਪੈ ਰਹੇ ਨੇ, ਜਿਨ੍ਹਾਂ ਦੀ ਟਰਮ ਹਜੇ ਹੈਗੀ ਹੈ।
ਹੂੰ
ਹੁਣ ਇਹ ਸਾਰੇ ਦੇਖਿਆ ਜਾਵੇ ਤਾਂ 87 ਮਿਊਨਿਸਪਲ ਕੌਂਸਲ ਤੇ 9 ਮਿਊਨਿਸਪਲ ਕਾਰਪੋਰੇਸ਼ਨ ਦੇ ਹੁਣ ਇਲੈਕਸ਼ਨ ਹੋਣੇ ਨੇ ਔਰ ਦਸੰਬਰ ਦੇ ਅਖੀਰਲੇ ਹਫ਼ਤੇ 'ਚ ਹੁਣ ਇਲੈਕਸ਼ਨ ਹੋ ਜਾਣਗੇ। ਇਲੈਕਸ਼ਨ ਕਮਿਸ਼ਨ ਹੁਣ ਨੋਟੀਫਿਕੇਸ਼ਨ ਜਾਰੀ ਕਰੇਗੀ। ਜੀ।
ਤੇ ਪ੍ਰੀਤ, ਇਸ ਇਲੈਕਸ਼ਨ ਦੀ ਪ੍ਰਕਿਰਿਆ ਕੀ ਰਹਿੰਦੀ ਹੈ?
ਦੇਖੋ, ਜਿਵੇਂ ਆਮ ਇਲੈਕਸ਼ਨ ਦੀ ਪ੍ਰਕਿਰਿਆ ਹੁੰਦੀ ਹੈ ਉਹੀ ਹੁੰਦੀ ਹੈ, ਕਿਉਂਕਿ ਸਰਕਾਰ ਦੇ ਪਾਸੋਂ ਨੋਟੀਫਿਕੇਸ਼ਨ ਹੋ ਗਈ ਹੈ। ਹੁਣ ਨੈਕਸਟ ਪ੍ਰੋਸੈਸ ਹੈਗਾ ਕਿ ਇਲੈਕਸ਼ਨ ਕਮਿਸ਼ਨ ਦਾ, ਸਟੇਟ ਇਲੈਕਸ਼ਨ ਕਮਿਸ਼ਨ ਤੈਅ ਕਰੇਗਾ, ਪੂਰਾ ਸ਼ਡਿਊਲ ਜਾਰੀ ਕਰੇਗਾ ਕਿ ਕਿਸ ਤਰੀਕੇ ਤੋਂ ਨੋਮੀਨੇਸ਼ਨ, ਨਾਮਾਂਕਨ ਕਦੋਂ ਹੋਣੀ ਹੈ, ਨਾ ਤਾਂ ਸਕਰੂਟਨੀ ਕਦੋਂ ਹੋਏਗੀ, ਤਾਂ ਫਿਰ ਪੂਰਾ ਪ੍ਰੋਸੈਸ ਕੀ ਹੋਏਗਾ, ਕਿਸ ਤਰੀਕੇ ਨੂੰ ਇਲੈਕਸ਼ਨ ਹੋਣੇ ਤੇ ਕਿਸ ਤਰੀਕੇ ਨੂੰ ਰਿਜ਼ਲਟ ਆਏਗਾ।
ਹੂੰ
ਉਸੇ ਹਿਸਾਬ ਨਾਲ ਹੀ ਹੁਣ ਦੇਖਿਆ ਜਾਵੇ ਤਾਂ ਇੱਕ ਤਰੀਕੇ ਦਾ ਹੋਰ ਕੋਡ ਆਫ ਕੰਡਕਟ ਲੱਗ ਜਾਏਗਾ ਔਰ ਪੂਰਾ ਇਲੈਕਸ਼ਨ ਸ਼ਡਿਊਲ ਜਾਰੀ ਹੋਏਗਾ, ਤਰੀਕਾਂ ਤੈਅ ਹੋਣਗੀਆਂ। ਉਸੇ ਹਿਸਾਬ ਨਾਲ ਹੀ ਜਿਵੇਂ ਆਮ ਇਲੈਕਸ਼ਨ ਹੁੰਦੇ ਨੇ, ਸੇਮ ਉਸੇ ਇੱਕ ਪ੍ਰੋਸੈਸ ਹੁੰਦਾ। ਹਜੇ ਤੁਸੀਂ ਗ੍ਰਾਮ ਪੰਚਾਇਤ ਦੇ ਇਲੈਕਸ਼ਨਾਂ ਵੀ ਦੇਖ ਚੁੱਕੇ ਹੋ ਕਿ ਜਿਹਦੇ ਵਿੱਚ ਪੂਰਾ ਤੈਅ ਹੁੰਦਾ ਹੈ ਕਿ ਕਿਸ ਤਰੀਕੇ ਨਾਲ ਕਿਸ ਨਾਮਾਂਕਨ ਭਰਨੇ ਹੈਗੇ ਨੇ, ਨੋਮੀਨੇਸ਼ਨ ਹੋਣੀ ਹੈ, ਰਿਜ਼ਲਟ ਆਉਣਾ ਹੈ, ਮਤਲਬ ਕਿ VOTING ਹੋਣੀ ਹੈ।
ਹੂੰ ਹੂੰ
ਉਹ ਪੂਰਾ ਸੇਮ ਉਹੀ ਪ੍ਰੋਸੈਸ ਇੱਥੇ ਵੀ ਅਪਣਾਇਆ ਜਾਏਗਾ ਔਰ ਸਾਰਾ ਜਿਹੜਾ ਕੋਡ ਆਫ ਕੰਡਕਟ ਹੁੰਦਾ ਪੂਰਾ ਇਲੈਕਸ਼ਨ ਦਾ, ਉਹ ਐਜ਼ it is ਲੱਗੇਗਾ।
ਹਾਂ, ਠੀਕ ਹੈ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ।
ਜੀ।
ਸੋ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ। ਨਗਰ ਨਿਗਮ, ਨਗਰ ਕੌਂਸਲ ਤੇ ਨਗਰ ਪੰਚਾਇਤਾਂ ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਇੱਕ ਹੋਰ ਚੋਣ ਦੀ ਤਿਆਰੀ ਹੈ ਤੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਦਸੰਬਰ ਦੇ ਅਖੀਰ ਤੱਕ ਚੋਣਾਂ ਕਰਵਾਈਆਂ।